ਪੰਜਾਬ ਸਰਕਾਰ ਦੇ ਕੈਬਨਿਟ ਵਜ਼ੀਰ ਔਰ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਭੁੱਲਰ ਵੱਲੋਂ ਇੱਕ ਰੈਲੀ ਨੂੰ ਸੰਬੋਧਨ ਕਰਦਿਆਂ ਹੋਇਆਂ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਵਰਗ ਨੇ, ਰਾਮਗੜ੍ਹੀਆ ਬਰਾਦਰੀ ਔਰ ਜਿਹੜੀ ਸੁਨਿਆਰਾ ਭਾਈਚਾਰਾ ਹੈ, ਉਹਨਾਂ ਦੇ ਪ੍ਰਤੀ ਅਪਸ਼ਬਦ ਬੋਲੇ ਗਏ ਨੇ, ਜਿਨ੍ਹਾਂ ਦੀ ਮੈਂ ਘੋਰ ਨਿੰਦਿਆ ਕਰਦਾ ਹਾਂ। ਔਰ ਉਸ ਤੋਂ ਇਲਾਵਾ ਜਿਹੜੇ ਉੱਥੋਂ ਦੇ ਸਾਬਕਾ ਵਿਧਾਇਕ ਨੇ ਗਿੱਲ ਸਾਹਿਬ, ਉਹਨਾਂ ਨੇ ਬੜਾ ਲੰਬਾ ਸਮਾਂ ਉੱਥੇ ਰਾਜਨੀਤੀ 'ਚ ਗੁਜ਼ਾਰਿਆ ਔਰ ਉਹਨਾਂ ਦੇ ਪ੍ਰਤੀ ਔਰ ਉਹਨਾਂ ਦੇ ਪਰਿਵਾਰ ਦੇ ਪ੍ਰਤੀ ਘਟੀਆ ਸ਼ਬਦਾਵਲੀ ਜਿਹੜੀ ਹੈ ਉਹ ਵਰਤੀ ਗਈ ਹੈ। ਮੈਂ ਸਮਝਦਾ ਕਿ ਸੰਵਿਧਾਨ ਦੀ ਇਹਨਾਂ ਨੇ ਨਿੰਦਿਆ ਕੀਤੀ ਹੈ। ਜਿਸ ਸੰਵਿਧਾਨ ਦੀ ਇਹਨਾਂ ਨੇ ਵਿਧਾਨ ਸਭਾ 'ਚ ਸਹੁੰ ਖਾਧੀ ਹੈ, ਅੱਜ ਉਸੇ ਸੰਵਿਧਾਨ ਦੀਆਂ ਕਦਰਾਂ ਕੀਮਤਾਂ ਨੂੰ ਇਹਨਾਂ ਨੇ ਅੱਖੋਂ ਪਰੋਖੇ ਕੀਤਾ ਹੈ। ਅਜਿਹੇ ਲੋਕ ਪੰਜਾਬ ਰਾਜਨੀਤੀ 'ਚ ਘੁਸਪੈਠ ਕਰ ਚੁੱਕੇ ਨੇ, ਜਿਨ੍ਹਾਂ ਦਾ ਮਿਆਰ, ਸੋਚ ਮਿਆਰ ਜਿਹੜਾ ਆ, ਸੋਚਣ ਦਾ ਮਿਆਰ ਬਹੁਤ ਨੀਵੇਂ ਪੱਧਰ ਦਾ ਆ। ਬੜਾ ਦੁੱਖ ਹੁੰਦਾ ਆ, ਕਿਉਂਕਿ ਪੰਜਾਬ ਨੇ ਬੜੀ ਆਸ ਉਮੀਦ ਦੇ ਨਾਲ ਇਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਂਦਾ ਸੀ, ਪਰ ਜਿਸ ਪੱਧਰ ਦੀ ਘਟੀਆ ਰਾਜਨੀਤੀ ਇਹ ਲੋਕ ਕਰ ਰਹੇ ਨੇ, ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਹੇਠਲੇ ਪੱਧਰ ਤੱਕ ਬਹੁਤ ਵਾਰ ਦੇਖਿਆ ਕਿ ਕਈ ਵਾਰ ਕਈ ਸੰਸਥਾਵਾਂ ਪ੍ਰਤੀ, ਕਈ ਵਰਗਾਂ ਪ੍ਰਤੀ ਅਪਸ਼ਬਦ ਜਿਹੜੇ ਉਹ ਬੋਲੇ ਜਾਂਦੇ ਆ, ਪਰ ਇਹ ਕਿਤੇ ਵੀ ਰਾਜਨੀਤਿਕ ਦੇ ਪੰਜਾਬ ਦੇ ਇਤਿਹਾਸ ਦੇ ਵਿੱਚ ਇਦਾਂ ਦੀ ਗੰਦੀ ਰਾਜਨੀਤੀ ਨਹੀਂ ਸੀ ਹੈਗੀ। ਮੈਂ ਸਮਝਦਾ ਹਾਂ ਕਿ ਇਸ ਰਾਜਨੀਤੀ ਤੋਂ ਜਿਹੜੇ ਇਹ ਲੋਕ ਕਾਬਜ ਹੋਏ ਨੇ, ਇਹਨਾਂ ਨੂੰ ਆਪਣੇ ਆਪ ਹੀ ਪਾਸਾ ਕਰ ਲੈਣਾ ਚਾਹੀਦਾ। ਲਾਲਜੀਤ ਭੁੱਲਰ ਨੂੰ ਆਪ ਰਿਜ਼ਾਈਨ ਕਰਨਾ ਚਾਹੀਦਾ ਆਪਣੀ ਪੋਸਟ ਦੇ ਉੱਤੋਂ, ਜਾਂ ਮੁੱਖ ਮੰਤਰੀ ਸਾਹਿਬ ਨੂੰ ਉਹਨਾਂ ਦਾ ਅਸਤੀਫਾ ਲੈਣਾ ਚਾਹੀਦਾ ਹੈ, ਤਾਂ ਕਿ ਜਿਹੜੀ ਇਹ ਵਰਗਾਂ ਦੀ ਰਾਜਨੀਤੀ, ਜਿਹੜੀ ਧਰਮਾਂ ਦੀ ਜਾਂ ਵਿਸ਼ੇਸ਼ ਜਾਤਾਂ ਦੀ ਰਾਜਨੀਤੀ ਇਹਨਾਂ ਨੇ ਸ਼ੁਰੂ ਕੀਤੀ ਹੈ, ਇਹਨਾਂ ਨੂੰ ਸਾਡੇ ਲੋਕਤੰਤਰ ਦੇ ਵਿੱਚ, ਸਾਡੇ ਸੰਵਿਧਾਨ ਦੇ ਵਿੱਚ ਕਿਤੇ ਵੀ ਜਗ੍ਹਾ ਨਹੀਂ ਹੈਗੀ। ਅਸੀਂ ਇੱਕ ਜਾਤੀਵਾਦਾਂ ਦਾ ਔਰ ਸਮੂਹ ਧਰਮਾਂ ਦਾ ਇੱਕ ਸਾਂਝਾ ਇੱਕ ਗੁਲਦਸਤਾ ਹੈ ਅਸੀਂ ਲੋਕ। ਸੋ ਮੈਂ ਇਸ ਘਟਨਾ ਦੀ ਨਿੰਦਿਆ ਕਰਦਾ ਔਰ ਇਹਨਾਂ ਦੇ ਅਸਤੀਫੇ ਦੀ ਮੰਗ ਕਰਦਾ ਔਰ ਇਹਨਾਂ ਦੀ ਉਮੀਦਵਾਰੀ ਵੀ ਆਮ ਆਦਮੀ ਪਾਰਟੀ ਨੂੰ ਵਾਪਸ ਲੈਣੀ ਚਾਹੀਦੀ ਹੈ।